ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਤੁਹਾਨੂੰ ਇੱਕ ਨੀਲੀ ਰਾਵੀ ਫਾਰਮ ਹੋਰ ਦਿਖਾਵਾਂਗੇ ਜੀ। ਬਾਈ ਨੇ ਵਾਹਵਾ ਟਾਈਮ ਤੋਂ ਕਰ ਰਿਹਾ ਨਸਲ ਤੇ ਕੰਮ। ਆ ਪਹਿਲੀ ਸ਼ੁਰੂ ਚ ਇੱਕ ਮੱਝ ਹੀ ਸੀ ਇਹਦੇ ਬਾਈ ਕੋਲੇ। ਕਿੰਨਾ ਟਾਈਮ ਹੋ ਗਿਆ ਸਰਪਿੰਦੇ ਨੂੰ?
ਇਹੀ ਮੇਰੇ ਹਿਸਾਬ ਨਾਲ ਆਪਾਂ ਲਈ 18 ਚ।
18 ਚ?
ਹਾਂ, 18 ਚ ਲਈ, 18 ਦੇ ਐਂਡ ਚ ਲਈ ਆ।
18 ਇੱਕ ਸ਼ੁਰੂ ਚ ਇਹੀ ਮੱਝ ਸੀ ਨਾ ਆਪਣੇ ਕੋਲੇ ਇਕੱਲੀ ਹੈ ਨਾ?
ਇਹੀ ਸੀ।
ਕਿੰਨੇ ਦੁੱਧ ਤੇ ਲਿਆ ਸੀ ਤੂੰ?
ਇਹ ਉਦੋਂ ਸੀਗੇ ਸਾਡੇ ਤੋਕੜ ਥੱਲੇ 12 ਕਿਲੋ, 11 12 ਕਿਲੋ।
ਕਿੰਨਾ ਦੁੱਧ ਦਿੱਤਾ ਸੱਜਰ ਨੇ?
ਇਹਨੇ ਕੱਢਿਆ 18, 18.5 ਕਿਲੋ।
ਥੋੜਾ ਜਿਹਾ ਖਰਾਬ ਕਰ ਰਹੀ ਹੈ ਜੀ ਮੱਝ ਐਤਕੀ, ਸੂਇਆਂ 'ਚ ਹੋ ਗਈ ਕਰਕੇ ਰੱਖ ਲਓ, ਜਿਵੇਂ ਮਰਜ਼ੀ ਰੱਖ ਲਓ, ਰਿਪੀਟ ਕਰ ਰਹੀ ਹੈ ਐਤਕੀ। ਹੁਣ ਗੋਲਡਨ ਲਾਇਆ ਇਹਦੇ ਤੇ। ਤੁਹਾਨੂੰ ਇੱਕ ਚੀਜ਼ ਦਿਖਾਉਣੀ ਸੀ ਬੱਚਿਆਂ ਬਾਰੇ ਵੀ ਕਿੰਨਾ ਕੁ ਡਿਫਰੈਂਸ ਕਈ ਵਾਰੀ ਆ ਜਾਂਦਾ ਬੱਚੇ 'ਚ। ਇਹ ਮੱਝ ਦੇ ਹੀ ਤੁਹਾਨੂੰ ਸਾਰੇ ਦਿਖਾਵਾਂਗੇ ਬੱਚੇ ਵੀ ਕੀ ਕੀ ਫਰਕ ਪਿਆ ਤੇ ਗਾਂਹ ਅੱਗੇ ਕੀ ਫਰਕ ਪਿਆ ਹਨਾ ਇਹਦੇ ਬੱਚਿਆਂ ਦਾ। ਆਹ ਕਿਹੜੇ ਟੀਕੇ ਦੀ ਆ? ਲਾਹੌਰੀ ਦੀ ਨਾ?
ਇਹ ਲਾਹੌਰੀ ਦੀ।
ਆਹ ਦੇਖੋ ਤੁਸੀਂ ਮੱਝ ਦੀ ਵਾਈਟਨੈਸ ਦੇਖੋ, ਜਮਾਂ ਨੋਰਮਲ ਆ ਨਾ ਜਿੰਨੀ ਹੁੰਦੀ ਆ। ਦੇਖੋ ਟੇਢੇ ਕੱਟ ਵਾਲੀ ਆ। ਇਹ ਆਪਾਂ ਨਹੀਂ ਸੀ ਬਾਈ ਦੇ ਉਦੋਂ ਆਉਂਦੇਗੇ। ਇਹ ਲਾਹੌਰੀ ਸੀਮਨ ਲਾਇਆ ਹੋਇਆ ਜੀ। ਤੇ ਦੁੱਧ ਕਿੰਨਾ ਦੇਈ ਜਾਂਦੀ ਹੈ?
ਆਹ?
ਹਾਂ।
ਇਹ 14 15 ਕਿਲੋ।
ਹਾਂ, ਟੀਕੇ ਚੰਗੇ ਦੀ ਆ। ਦੇਖੋ ਵਾਈਟਨੈਸ ਵੇਖੋ ਕਿੰਨੀ ਓਵਰ ਆਈ ਹੈ ਇਹਦੇ 'ਚ। ਤੇ ਪਰ ਬੱਚਾ ਮੈਂ ਤੁਹਾਨੂੰ ਅੱਗੇ ਵੀ ਵੀਡੀਓ 'ਚ ਦੱਸਿਆ ਸੀਗਾ ਵੀ ਬੱਚੇ ਦੀ ਗਾਰੰਟੀ ਨੀਲੀ ਰਾਵੀ 'ਚ ਨਹੀਂ ਕੋਈ ਬੰਦਾ ਵੀ ਲੈ ਸਕਦਾ ਹੈਗਾ। ਇਹ ਝੋਟੀ ਦਾ ਬੱਚਾ ਵੀ ਤੁਹਾਨੂੰ ਦਿਖਾਵਾਂਗੇ। ਆਹ ਵੀ ਹੁਣ ਉਹ ਮੱਝ ਦੀ ਕੱਟੀ ਆ, ਦੇਖੋ ਤੁਸੀਂ, ਇਹ ਲਾਹੌਰੀ ਸੀਮਨ ਦੀ ਆ। ਤੇ ਇਹਦੇ ਦੁੱਧ ਵੇਖੋ, ਜੇ ਚੰਗੀ ਮੱਝ ਦੀ ਆ ਤਾਂ ਟੀਕਾ ਵੀ ਠੀਕ ਸੀ ਲਾਹੌਰੀ ਉਦੋਂ। ਤੇ ਚਲੋ ਹੁਣ ਤਾਂ ਬਹੁਤ ਘੱਟ ਭਰਾਉਂਦੇ ਆ ਲੋਕ, ਹੁਣ ਤਾਂ ਹੋਰ ਬਹੁਤ ਚੰਗੇ ਬੁੱਲ ਆ ਗਏ ਆ। ਤੇ 14 ਕਿਲੋ ਪਹਿਲੇ ਸੂਏ ਦਿੱਤਾ ਇਹਨੇ ਕਿ ਨਹੀਂ?
ਇਹਨੇ 13 14 ਕਿਲੋ ਦਿੱਤਾ ਪਹਿਲੇ।
ਪਹਿਲੇ ਸੂਏ ਤੇ ਹਾਂ ਬਾ ਇੱਕ ਹੀ ਸੂਆ ਸੂਈ ਆ ਇਹ ਐਤਕੀ। ਤਾਂ ਹੁਣ ਆਪਾਂ ਦਵਾਈ ਭਰੀ ਆ ਨਾ ਇਹਦੇ ਅੱਜ, ਤੇ ਐਤਕੀ ਇਹਦੇ ਫਿਰ ਕੰਡੇ ਵਾਲਾ ਲਾਵਾਂਗੇ। ਇਹਦਾ ਬੱਚਾ ਦਿਖਾਉਣੇ ਆ ਤੁਹਾਨੂੰ ਵੀ ਕਿੰਨਾ ਇਹਨੇ ਆਪ ਦੇਖੋ, ਇਹ ਉਦੋਂ ਵੀ ਜ਼ਿਆਦਾ ਓਵਰ ਲੈ ਗਈ ਬੱਚਾ। ਇਹਦੇ ਡਾਇਮੰਡ ਲਾਇਆ ਸੀ ਨਾਲੇ, ਬਹੁਤ ਵਧੀਆ ਟੀਕਾ ਡਾਇਮੰਡ ਹਰੀਕੇ ਕਲਾਂ ਵਾਲਾ। ਵਿੱਚ ਹੁਣ ਆਪਾਂ ਟੀਕੇ ਨੂੰ ਨਹੀਂ ਗਲਤ ਕਹਿ ਸਕਦੇ, ਕਈ ਵਾਰੀ ਤੁਸੀਂ ਬਲੱਡ ਲਾਈਨ ਦਾ ਹੀ ਚੱਕਰ ਪੈ ਜਾਂਦਾ ਨੀਲੀ ਰਾਵੀ 'ਚ। ਬੱਚਾ ਦੇਖੋ ਤੁਸੀਂ ਨਾਲੇ ਕਿੱਡਾ ਵਧੀਆ ਬੁੱਲ ਆ ਡਾਇਮੰਡ। ਨੋਰਮਲ ਉਹਦੇ ਕੋਈ ਬਾਹਲੀ ਵਾਈਟਨੈਸ ਨਹੀਂ ਗੀ। ਦੇਖੋ ਤੁਸੀਂ ਕਿਹੋ ਜਿਹਾ ਬੱਚਾ ਆਇਆ। ਉਵੇਂ ਵੇਖਣ ਨੂੰ ਕੱਟੀ ਬਹੁਤ ਸੋਹਣੀ ਲੱਗਦੀ ਹੈ, ਪਰ ਨਸਲ ਕਿਸੇ 'ਚ ਨਹੀਂ ਆਉਣਾ ਇਹਨੇ। ਆਪਾਂ ਤਾਂ ਬਾਈ ਨੂੰ ਸੀਮਨ ਫੜਾ ਗਏ ਸੀਗੇ ਤੇ ਪਰ ਦੇਖੋ ਤੁਸੀਂ ਵੀ ਬੱਚੇ 'ਚ ਵਾਈਟਨੈਸ ਕਿੰਨੀ ਓਵਰ ਆਈ ਹੈ ਨਾ। ਇਹ ਮੱਝ ਦੇ ਤੁਹਾਨੂੰ ਹੋਰ ਬੱਚੇ ਦਿਖਾਉਣੇ ਆ। ਇਦੂ ਮਗਰਲੇ ਸੂਏ ਦੀ ਆ ਉਹ ਹਨਾ?
ਹਾਂ।
ਆ 21 111 ਟੀਕਾ ਲਾਇਆ ਸੀਗਾ ਜੀ ਆਪਾਂ। ਦੇਖੋ ਇਹ ਬੱਚਾ ਵੇਖੋ ਕਿੰਨਾ ਸੋਹਣਾ ਆਇਆ, ਜਮਾਂ ਨੋਰਮਲ।
ਜਿੰਨੀ ਕੁ ਵਾਈਟਨੈਸ ਹੋਣੀ ਚਾਹੀਦੀ ਹੈ ਨਾ, ਉਹ ਵੀ ਮਗਰਲੇ ਵੀ ਖੁੱਚਾਂ ਤੋਂ ਥੱਲੇ ਆ ਤੇ ਆਹ ਵੀ ਗੋਡਿਆਂ ਤੋਂ ਥੱਲੇ ਆ ਜੀ ਪੈਰ, ਤੇ ਅੱਖਾਂ ਬਿੱਲੀਆਂ, ਕੱਟ ਵੀ ਸਹੀ ਆਇਆ। ਆਹ ਜਿਹੜੀ ਝੋਟੀ ਆ ਲਾਹੌਰੀ ਦੀ, ਉਹਦਾ ਬੱਚਾ ਪਿਛਲੇ ਸੂਏ ਦਾ, ਇਹ ਨੰਬਰ 1 ਦਾ ਜੀ। ਨੰਬਰ 1 'ਚ ਤੁਹਾਨੂੰ ਦੱਸਿਆ ਸੀ ਅੱਗੇ ਵੀ ਦੋ ਪੈਰ ਹੀ ਚਿੱਟੇ ਆਉਂਦੇ ਆ। ਤੇ ਹਾਈਟ weight ਦੇਖੋ ਤੁਸੀਂ, ਉਹ 21 111 ਦੀ ਹੈ। ਉਹਦੀ ਉਮਰ ਕਿੰਨੀ ਹੈ?
ਉਹ 2.5 ਸਾਲਾਂ ਦੀ ਹੋਊਗੀ।
ਹੋ ਗਈ 2.5 ਸਾਲਾਂ ਦੀ ਕਿ 2.5 ਸਾਲ ਪਲੱਸ ਹੈ?
ਨਹੀਂ, 2.5 ਸਾਲਾਂ ਤੋਂ ਘੱਟ ਹੀ ਆ ਉਹ।
ਉਹ 2.5 ਸਾਲਾਂ ਦੀ। ਅੱਛਾ, ਇਹ 2.25 ਸਾਲਾਂ ਦੀ ਹੋਊਗੀ ਤੇ ਇਹਦਾ ਸਾਲ ਦਾ ਫਰਕ ਹੈਗਾ।
ਹਾਂ,
ਹਾਈਟ weight ਦੇਖੋ ਤੁਸੀਂ, ਸਾਲ ਨੂੰ ਇਹਨੇ ਕਿੱਥੇ ਜਾਣਾ ਹਨਾ। ਉਹ 21 111 ਟੀਕਾ, ਉਹ ਵੀ ਵਧੀਆ ਚਲੋ। ਤੇ ਪਰ ਆਹ ਵੇਖੋ ਤੁਸੀਂ ਬੱਚਾ ਕਿੰਨਾ ਸੋਹਣਾ ਆਇਆ। ਬਸ ਵਾਈਟਨੈਸ ਜ਼ਰੂਰ ਘੱਟ ਆ, ਪਰ ਝੋਲੀ ਝੂਲੀ ਇਹਦੀ ਬਹੁਤ ਆ, ਦੁੱਧ ਨੂੰ ਬਹੁਤ ਵਧੀਆ ਜੀ। ਇਹਨਾਂ ਦੀ ਬਲੱਡ ਲਾਈਨ ਸਭ ਤੋਂ ਵਧੀਆ ਵੈਸੇ ਦੁਲਚੀ ਵਾਲੇ ਦੀ। ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ ਵੀ ਟੀਕੇ ਇੱਕ ਤਾਂ ਇਹਨਾਂ ਦੇ ਉਹ ਰਿਪੀਟ ਨਹੀਂ ਕੀਤਾ ਕਿਸੇ ਵੀ ਪਸ਼ੂ ਨੇ, ਤੇ ਇਹਨਾਂ ਦੇ ਵਾਈਟਨੈਸ ਨੰਬਰ 1 'ਚ ਘੱਟ ਆਉਂਦੀ ਆ। ਹੁਣ ਤਾਂ ਚਲੋ 2 ਤੇ 3 ਦਾ ਵੀ ਸੀਮਨ ਆ ਗਿਆ ਇਹਨਾਂ ਦੇ। ਇਹਦੇ ਬਾਰੇ ਚਲੋ ਸੀਮਨ ਤਾਂ ਆਪਾਂ ਹੀ ਲਾਇਆ, ਪਰ ਇਹਦਾ ਨਹੀਂ ਪਤਾ ਹੈਗਾ ਆਪਾਂ ਨੂੰ।
ਇਹ ਉਹਦਾ ਹੀ ਆ, ਉਹ ਕਾਲੇ ਦਾ ਹੀ ਆ ਇਹ ਵੀ।
ਕਿਹੜੇ ਦਾ ਹੈ?
ਉਹਦਾ ਹੀ ਆ ਇਹ ਨੰਬਰ 2 ਦਾ।
ਨੰਬਰ 2 ਦਾ ਤਾਂ ਸੀਮਨ ਹੀ ਹੈ ਨਹੀਂ ਸੀ ਉਦੋਂ।
ਮੈਂ ਤਾਂ ਉਹਦਾ ਯਾਰ, ਤੂੰ ਮੈਨੂੰ ਕਹਿੰਦਾ
ਨਹੀਂ, ਫਿਰ ਨੰਬਰ 1 ਦਾ ਹੀ ਹੋਊਗਾ, 2 ਦਾ ਨਹੀਂ ਹੋਣਾਗਾ। ਨੰਬਰ 1 ਦੇ ਹੀ ਆਪਾਂ ਉਦੋਂ 45 ਟੀਕੇ ਲਏ ਸੀ ਨਾ। ਇਹ ਦੋਵਾਂ ਦੇ ਇੱਕ ਹੀ ਭਰਤਾ ਸੀ ਹਨਾ।
ਫਿਰ ਨੰਬਰ 1 ਦਾ।
ਇਹ ਮੱਝ ਦਾ, ਇਹ ਮੱਝ ਦੀ ਹੈ ਜੀ।
ਹਾਂ, ਇਹ ਵੀ ਇਹ ਮਾਈ ਦੀ ਆ।
ਦੇਖੋ ਤੁਸੀਂ ਹੁਣ ਫਰਕ ਵੇਖ ਲਓ। ਤੇ ਆਹ ਝੋਟੀ ਦਾ ਬੱਚਾ ਤੁਹਾਨੂੰ ਦਿਖਾਈ ਦਿੱਤਾ, ਵੇਖ ਲਓ ਇਹਦੀ ਵਾਈਟਨੈਸ ਆਪਦੀ ਓਵਰ ਕਰਕੇ। ਐਤਕੀ ਹੁਣ ਇਹਦੇ ਕੰਡੇ ਵਾਲਾ ਲਾਵਾਂਗੇ ਜਾਂ ਅਜੂਬਾ ਲਾਵਾਂਗੇ ਵੀ ਘੱਟ ਆਵੇ। ਹੁਣ ਜੇ ਇਹਦੇ ਆਪਾਂ ਕੋਈ ਉਹ ਜਿਹਾ ਸੀਮਨ ਲਾਤਾ ਤੇ ਫੇਰ ਵਾਈਟਨੈਸ ਆ ਕੇ ਬੱਚਾ ਫੇਰ ਜੜ ਵੱਢੀ ਜਾਣੀ ਹੈ ਜੀ ਐਤਕੀ। ਬਾਈ ਨੇ ਕੰਮ ਨਵਾਂ ਹੀ ਕੀਤਾ, ਹੁਣ ਚਾਦਰਾਂ ਚੂਦਰਾਂ ਐਤਕੀ ਪਾਈਆਂ, ਗਾਂਹ ਨੂੰ ਵਧਾਵਾਂ ਇਹ ਕੰਮ। ਨੀਲੀ ਤੇ ਹੀ ਕਰਨਾ ਕਿ ਹੋਰ ਵੀ ਰੱਖਣਾ ਕੋਈ?
ਇਹ ਰੱਖਾਂਗੇ ਨੀਲੀ ਦੀ।
ਕੱਲੀਆਂ ਨੀਲੀ ਹੈ ਨਾ। ਤੁਹਾਨੂੰ ਇਹ ਚੀਜ਼ ਦਿਖਾਉਣ ਵਾਸਤੇ ਮੰਨ ਲਓ ਇਹ ਮੈਸੇਜ ਹੀ ਹੈ ਜੀ ਸਾਡਾ ਵੀ ਆ ਇੱਕ ਮੱਝ ਤੋਂ ਹੀ ਰੱਬ ਦੀ ਕਿਰਪਾ ਨਾਲ ਇੱਥੋਂ ਤੱਕ ਆਇਆ ਬਾਈ। ਕੋਈ ਐ ਨਹੀਂ ਵੀ ਇਹਨੇ 2-4 ਮੱਝਾਂ ਲਿਆ ਕੇ ਖਰੀਦ ਕੇ ਆਹ ਸਾਰੀਆਂ ਕੱਟੀਆਂ ਘਰ ਦੀਆਂ। ਕਿ ਨਹੀਂ ਸਰਪਿੰਦੇ?
ਹੂੰ।
ਕਿੰਨਾ ਚਿਰ ਹੋ ਗਿਆ ਸਮਝ ਲਾ 18 ਚ ਕੀਤਾ ਤੂੰ?
18 ਦੇ ਐਂਡ ਚ ਸੀ ਉਦੋਂ ਆਪਣੇ ਨਾਲ ਊਂ ਹੋਰ ਪਸ਼ੂ ਸੀਗੇ, ਆਪਾਂ ਸਾਰੇ ਕੱਢ ਕੁੱਢ ਤੇ
18। ਹਾਂ, ਉਹ ਤਾਂ ਵੇਚਤੇ, ਗਾਂ ਵੇਚਤੀ ਸੀ, ਉਹ ਜਿਹੜੀ ਰਿਪੀਟਰ ਸੀ ਰਹਿ ਗਈ ਸੀ, ਗੱਭਣ ਹੋ ਗਈ, ਵੇਚਤੀ ਸੀ ਹਨਾ।
ਉਹ ਵੀ ਹੋਈ ਸੀ।
ਤੇ ਆਹ ਵੀ ਆਪਣੇ ਘਰ ਦੇ ਹੀ ਆ ਹੁਣ ਤਾਂ ਸਾਰੇ ਇਹ।
ਇਹ ਘਰ ਦੇ ਹੀ ਆ ਬਸ, ਹੁਣ ਮੈਂ ਹੀ ਲਈ ਸੀ ਆਪਾਂ ਕੱਲੀ।
ਹਾਂ, ਜਿਵੇਂ ਆਹ ਵੀ ਆਹ ਝੋਟੀ ਹੋ ਗਈ ਸਮਝ ਲਓ, ਇਹ ਦੁੱਧ ਦੇਈ ਜਾਂਦੀ ਆ ਅਕਸਰ। ਗਾਂ ਇਹਨੇ ਕੱਟੀ ਵੀ ਦੇਤੀ ਹੈ, ਚਲੋ ਭਲਾ ਜਿਵੇਂ ਵੀ ਆਈ ਹੈ, ਪਰ ਹੈ ਤਾਂ ਕੱਟੀ ਹੈ। ਚੰਗੇ ਬਲੱਡ ਲਾਈਨ ਚੋਂ ਦੁੱਧ ਤਾਂ ਉਹ ਵੀ ਦੇਊਗੀ। ਹੁਣ ਤਿੰਨ ਝੋਟੀਆਂ ਆਹ, ਫਿਰ ਆਪਾਂ ਕਹਿ ਨਹੀਂ ਨਾ ਸਕਦੇ ਵੀ ਡੇਅਰੀ ਫਾਰਮਿੰਗ 'ਚ ਕਮਾਈ ਹੈ ਨਹੀਂ ਗੀ ਕਿ ਨਹੀਂ। ਸੋਨੂੰ ਤਾਂ ਵਾਧਾ ਹੋਇਆ ਹੀ ਆ। ਐਤਕੀ ਥੋੜ੍ਹਾ ਜਿਹਾ ਮੱਝ ਆਪਾਂ ਨੂੰ ਖਰਾਬ ਕਰ ਗਈ, ਨਹੀਂ ਅੱਗੇ ਤਾਂ ਪ੍ਰੋਬਲਮ ਨਹੀਂ ਦਿੱਤੀ ਵਿਚਾਰੀ ਨੇ ਕਦੇ।
ਹਾਂ।
ਅੱਗੇ ਇੱਕੇ ਟੀਕੇ 'ਤੇ ਮੱਝ ਰਹਿੰਦੀ ਸੀਗੀ। ਆ ਥੋੜ੍ਹਾ ਜਿਹਾ ਸੂਇਆਂ 'ਚ ਵੀ ਹੋ ਗਈ ਜੀ, ਤੇ ਦੁੱਧ ਜ਼ਿਆਦੇ ਆ ਮੱਝ ਥੱਲੇ, 18 ਕਿੱਲੋ ਦੇ ਕਰੀਬ ਹੈਗਾ।
ਐਤਕੀ ਦੇਖਾਂਗੇ ਜੇ ਟਾਈਮ ਤੇ ਸੂਈ ਸਾਈ ਦਾ ਚੜੈਕ ਮੇਲੇ 'ਚ ਦੇਖਾਂਗੇ ਇਹਨੂੰ ਜੀ, 20 ਕਿੱਲੋ ਤੇ ਲੈ ਜਾਂਗੇ ਮੱਝ ਨੂੰ, ਆਰਾਮ ਨਾਲ ਹੀ ਜਾ ਵੜੂਗੀ। ਕਿਉਂ ਐਤਕੀ ਡਰਾਈ ਟਾਈਮ ਬਹੁਤ ਪੈ ਜਾਣਾ ਮੱਝ ਨੇ, ਦੁੱਧ ਹੋਣੀ ਘਟੀ ਪਈ ਹੈ। ਕਿੰਨਾ ਦੁੱਧ ਆ?
ਹੁਣ ਤਾਂ 8 ਕਿਲੋ ਹੋਊਗਾ, 8-9 ਕਿਲੋ।
ਫੇਰ ਵੀ ਬਹੁਤ ਆ। ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸਾਲ ਹੋ ਗਿਆ।
ਸਾਲ ਹੋ ਗਿਆ। ਐਤਕੀ ਥੋੜਾ ਜਿਹਾ ਜ਼ਿਆਦਾ ਰਿਪੀਟ ਕਰ ਰਹੀ ਹੈ ਜੀ।
ਉਹ ਕੱਟੀ ਹੈ ਜੀ।
ਆਹ ਇਹ ਹੈਗੀ ਇਹਦੀ ਪਿਛਲੇ ਸੂਏ ਦੀ ਕੱਟੀ। ਜਿਹਨੂੰ ਮੱਝਾਂ 'ਚ ਫਾਇਦਾ ਉਹਨੂੰ ਮੱਝਾਂ 'ਚ ਹੀ ਫਾਇਦਾ ਬਈ, ਜਿਹੜਾ ਗਾਵਾਂ ਦਾ ਕੰਮ ਕਰਨ ਲੱਗ ਗਿਆ ਉਹਨੂੰ ਇਹ ਲੱਗਦਾ ਵੀ ਮੱਝਾਂ 'ਚ ਨਹੀਂ ਫਾਇਦਾ। ਇਹ ਗਾਂ ਰੱਖ ਕੇ ਨਹੀਂ ਰਾਜੀ, ਇਹ ਕਹਿੰਦੇ ਵੀ ਗਾਂ 'ਚ ਫਾਇਦਾ ਕੋਈ ਨਹੀਂ ਗਾ, ਕਿ ਨਹੀਂ? ਹਾਂ, ਗਾਂ ਤਾਂ ਆਪਾਂ ਇੱਕ ਹੀ ਰੱਖੀ ਹੈ ਨਾ ਇਦੋਂ ਪਹਿਲਾਂ।
ਆਹ ਪਹਿਲਾਂ ਰੱਖੀਆਂ ਸੀ ਆਪਾਂ, ਉਦੋਂ ਮੁੜ ਕੇ ਵੇਚ ਵੂਚ ਦਿੱਤੀਆਂ ਸਾਰੀਆਂ। ਜਦ ਪਾਪੇ ਦੀ ਮੌਤ ਹੋਈ ਉਦੋਂ ਸਾਰੀਆਂ ਵੇਚਤੀਆਂ ਸੀ ਆਪਾਂ। ਉਦੋਂ ਸਿੰਘ ਆਪਣੇ ਕੋਲ ਵੇਖ ਚਾਰ ਪੰਜ ਗਾਈਆਂ।
ਹਾਂ, ਉਦੋਂ ਸਿੰਘ ਆ, ਇੱਕ ਮੱਝ ਹੀ ਆ ਸਾਡੀ ਕਰਮਾਂ ਵਾਲੀ ਸਾਡੀ। ਤੇ ਮੱਥਾ ਵੀ ਬਾਈ ਪੂਰਾ ਮਾਰ ਰਿਹਾ, ਐ ਨਹੀਂ ਬਈ ਜਾਂ ਡਾਕਟਰ ਇੱਕ ਵਾਰੀ ਰਹੀ ਨਹੀਂ, ਹਰ ਵਾਰੀ ਚੰਗਾ ਸੀਮਨ ਹੀ ਲਾਇਆ। ਹੁਣ ਇਹਦੇ ਗੋਲਡਨ ਲਾਇਆ ਐਤਕੀ। ਮੈਨੂੰ ਲੱਗਦਾ ਨਹੀਂ ਆਪਾਂ ਐਂ ਤਾਂ ਨਹੀਂ ਲਾਇਆ ਵੀ ਯਾਰ ਰਹਿ ਜਾਣ, ਕੁਛ ਨਹੀਂ ਹੁੰਦਾ ਵੀ ਰਹਿ ਜੇ ਹਨਾ।
ਨਾ ਨਾ, ਸਾਰੇ ਚੰਗੇ ਲਾਏ ਆ।
ਸਾਰੇ ਹੀ ਚੰਗੇ ਲਾਏ ਆ, ਨਾਲੇ ਭਰਿਆ ਗਿਆ ਜੀ ਕੋਈ 3-4 ਵਾਰੀ ਟੀਕਾ ਇਹਦੇ। ਕਰ ਰਹੀ ਆ ਰਿਪੀਟ ਐਤਕੀ, ਥੋੜ੍ਹਾ ਜਿਹਾ ਪੂਰਾ ਹੱਲ ਕਰਕੇ ਇਹਦੇ ਭਰਿਆ ਟੀਕਾ। ਪਿਛਲੀ ਵਾਰੀ ਮੈਟਰੀਸੈਫ ਟਿਊਬ ਵਗੈਰਾ ਭਰ ਕੇ, ਐਤਕੀ ਫਰਟੀਮੈਫ ਗੋਲੀਆਂ ਦੇ ਕੇ ਭਰਿਆ ਟੀਕਾ ਜੀ ਇਹਦੇ। ਹੋ ਜੂਗੀ ਗੱਭਣ, ਰੱਬ ਸੁੱਖ ਰੱਖੇ। ਮੈਂ ਤੁਹਾਨੂੰ ਨੀਲੀ ਰਾਵੀ ਦੇ ਬੱਚਿਆਂ ਦੀ ਗੱਲ ਹੀ ਕਰਦਾ ਸੀ, ਫਿਰ ਵਾਰੀ ਵਾਰੀ ਤੁਹਾਨੂੰ ਦੱਸਦਾ ਸੀ ਬਲੱਡ ਲਾਈਨ ਦਾ ਪਤਾ ਰੱਖਿਆ ਕਰੋ ਜੀ। ਜੇ ਫਿਰੋਜ਼ਪੁਰ ਲੈਣਾ ਤਾਂ ਫਿਰੋਜ਼ਪੁਰ ਵਾਲਾ ਟੀਕਾ ਹੀ ਭਰਾਇਆ ਕਰੋ, ਜੇ ਰੋਡਿਆਂ ਵਾਲੀ ਤਾਂ ਰੋਡਿਆਂ ਵਾਲਾ ਭਰਾਇਆ ਕਰੋ, ਨਹੀਂ ਤਾਂ ਥੋੜ੍ਹੀ ਜਿਹੀ ਪ੍ਰੋਬਲਮ ਬੱਚੇ 'ਚ ਆਉਂਦੀ ਆ। ਹੁਣ ਕਈ ਵਾਰੀ ਬੱਚਾ ਜਦੋਂ ਮਾੜਾ ਆ ਜਾਂਦਾ ਫਿਰ ਆਪ ਨੂੰ ਵੀ ਐਂ ਮਹਿਸੂਸ ਜਿਹਾ ਹੁੰਦਾ ਯਾਰ ਵੀ ਬੱਚਾ ਹੁਣ ਇਹ ਕਿਸੇ ਬਲੱਡ ਲਾਈਨ ਉਹਦੇ 'ਚ ਨਹੀਂ ਆਉਣਾ ਗਾ ਨਸਲ 'ਚ, ਕੋਈ ਕੰਪੀਟੀਸ਼ਨ 'ਚ ਨਹੀਂ ਇਹ ਕੱਟੀ ਜਾ ਸਕਦੀ। ਨਹੀਂ ਤਾਂ ਚਲੋ ਆਪਾਂ ਕਾਫ ਵਾਲੀ ਰੈਲੀ 'ਚ ਪਾ ਦਿੰਦੇ ਇਹਨੂੰ। ਐਤਕੀ ਤਾਂ ਚਲੋ ਚੜੈਕ ਮੇਲਾ ਹੀ ਨਹੀਂ ਹੋਇਆ ਗਾ, ਅਤੇ ਪਰ ਗੱਲ ਤਾਂ ਇਹ ਆ ਵੀ ਸਾਨੂੰ ਤਾਂ ਇਹ ਸੀ ਵੀ ਵਧੀਆ ਬੱਚਾ ਆਊਗਾ, ਡਾਇਮੰਡ ਵਧੀਆ ਝੋਟਾ, ਪਰ ਇਹ 'ਚ ਡਾਇਮੰਡ ਵਾਲਾ ਨਹੀਂ ਕੋਈ ਚੱਕਰ ਵੀ ਡਾਇਮੰਡ ਨੂੰ ਮਾੜਾ ਨਹੀਂ ਕਹਿੰਦੇ ਆਪਾਂ। ਇਹ ਥੋੜ੍ਹਾ ਜਿਹਾ ਨੀਲੀ ਰਾਵੀ 'ਚ ਦਿੱਕਤ ਹੈਗੀ ਆ ਜੀ, ਇੱਕ ਦੋ ਬੱਚੇ ਮੇਰੇ ਕੋਲੇ ਆਏ ਆ ਮਾੜੇ, ਅਤੇ ਇਹ ਬਸ ਬਲੱਡ ਲਾਈਨ ਦਾ ਹੀ ਚੱਕਰ ਪੈਂਦਾ। ਤੁਹਾਨੂੰ ਦੱਸਦੇ ਆ ਵੀ ਜੇ ਫਿਰੋਜ਼ਪੁਰ 'ਚੋਂ ਰੋਡਿਆਂ ਵਾਲਾ ਲੱਗ ਜੇ ਅਤੇ ਰੋਡਿਆਂ 'ਚ ਫਿਰੋਜ਼ਪੁਰ ਵਾਲਾ ਲੱਗ ਜੇ, ਉਦੋਂ ਬੱਚਾ ਥੋੜ੍ਹਾ ਜਿਹਾ ਆਉਂਦਾ ਪ੍ਰੋਬਲਮ ਜੀ। ਮੰਨ ਲਓ ਬੱਚੇ 'ਚ ਵਾਈਟਨੈਸ ਓਵਰ ਆ ਜਾਂਦੀ ਹੈ ਜਾਂ ਕੋਈ ਹੋਰ ਪ੍ਰੋਬਲਮ, ਝੱਜਾ ਵੀ ਆ ਜਾਂਦਾ ਬੱਚਾ ਕਈ ਵਾਰੀ। ਧੰਨਵਾਦ ਜੀ।